ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ, ਇਹ ਕਿੱਥੇ ਚੱਲੇ ਹੋ ਸਮਾਨ ਲੈ ਕੇ?
ਇਹ ਫਾਜ਼ਿਲਕਾ ਚੱਲਿਆ ਜੀ।
ਇਹ ਸਮਾਨ ਕਿਹਦੇ ਵਾਸਤੇ ਕੱਢ ਰਹੇ ਹੋ?
ਇਹ ਵਾਰ-ਵਾਰ ਪਾਣੀ ਦਾ ਡਰ ਰਹਿੰਦਾ ਜੀ, ਇਸ ਕਰਕੇ ਹੁਣ ਫਿਰ ਡਰ ਹੈਗਾ ਜੀ ਪਾਣੀ ਆਉਣ ਦਾ।
ਉਹ ਹੁਣ ਕਾਹਦਾ ਡਰ ਹੈ ਪਾਣੀ ਦਾ?
ਪਾਣੀ ਤਾਂ ਕਹੀ ਜਾਂਦਾ ਪਿੱਛੋਂ ਛੱਡਿਆ ਹੋਇਆ ਜੀ।
ਇਹ ਪਾਣੀ ਦਾ ਘਟ ਗਿਆ?
ਫੈਕਟਰੀ ਘਟ ਗਿਆ, ਕੱਲ ਵਧਿਆ ਸੀਗਾ, ਅੱਜ ਘਟ ਗਿਆ।
ਤੇ ਪਾਣੀ ਹੈਗਾ ਜੀ ਤੁਹਾਡੇ ਇਲਾਕੇ 'ਚ?
ਹੈਗਾ ਜੀ।
ਕਿੰਨਾ ਕੁ ਹੈਗਾ?
ਬਹੁਤ ਕਾਫੀ ਹੈ ਜੀ। ਕਹਿੰਦੇ ਆ, ਸੁਣਨ ਚ ਆਇਆ ਜੀ, ਪਿੱਛੋਂ ਪਾਣੀ ਛੱਡਿਆ ਹੋਇਆ।
ਨਹੀਂ, ਤੁਸੀਂ ਆਪਣਾ ਸਮਾਨ ਲੈ ਕੇ ਕਿੱਥੇ ਚੱਲੇ ਜੀ?
ਫਾਜ਼ਿਲਕਾ ਜੀ।
ਇਹ ਆ
ਕਿਰਾਏ ਤੇ ਲਿਆ ਜੀ ਰੂਮ। ਕਾਰਨ ਪਾਣੀ ਦਾ ਵਾਰ-ਵਾਰ ਡਰ ਹੈਗਾ ਜੀ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਂਦੀ ਹੈ।
ਹੁਣ ਪੱਕੇ ਤੌਰ ਤੇ ਛੱਡ ਦਿੱਤੇ?
ਇਹ ਕਿਰਾਏ ਤੇ ਰੂਮ ਲਿਆ ਸਰ, ਇੰਨਾ ਕਿੱਥੇ ਗਰੀਬ ਬੰਦੇ ਕੋਲ ਹੈਗਾ ਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ ਬਹੁਤ ਬਹੁਤ ਕਾਫੀ ਜ਼ਿਆਦਾ ਹੋ ਗਿਆ।
ਤੁਸੀਂ ਫਿਰ ਪਹਿਲਾਂ ਕਿਉਂ ਨਹੀਂ ਨਿਕਲੇ ਜਦੋਂ ਪਾਣੀ ਸੀਗਾ?
ਅਸੀਂ ਕਿਹਾ ਵੀ ਹਟ ਜਾਊਗਾ ਪਾਣੀ ਜੀ, ਪਾਣੀ ਹਟਿਆ ਨਹੀਂ ਤੇ ਇਸ ਕਰਕੇ ਫਸ ਗਿਆ ਸੀ ਵਿੱਚ ਪਾਣੀ ਦੇ ਵਿੱਚ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪਾਣੀ ਲੱਗੇ?
ਪਾਣੀ ਨੂੰ ਲਗਭਗ ਡੇਢ ਮਹੀਨਾ ਹੋ ਗਿਆ ਜੀ ਇੱਥੇ ਚੱਲਦੇ ਨੇ।
ਡੇਢ ਮਹੀਨੇ ਤੋਂ ਛੁੱਟੀਆਂ ਨੇ ਬੱਚੇ ਨੇ?
ਹਾਂਜੀ।
ਕਿੰਨੀ ਕਿੰਨੀ ਉਮਰ ਦੇ ਨੇ ਬੱਚੇ?
ਹੈਗਾ ਜੀ 10 10 12 12 ਸਾਲ ਦੇ।
ਕਿਹੜੇ ਕਿਹੜੇ ਸਕੂਲ ਵਿੱਚ ਪੜ੍ਹਦੇ ਨੇ?
ਫਾਜ਼ਿਲਕਾ ਜੀ।
ਕਿਹੜੇ ਸਮਾਨ ਕਿਹੜਾ ਲੈ ਚੱਲੇ ਹੋ, ਕਿੰਨਾ ਕੁ ਲੈ ਚੱਲੇ ਹੋ?
ਸਮਾਨ ਸਾਰਾ ਹੀ ਲੈ ਚੱਲਿਆ ਜੀ।
ਘਰ ਖਾਲੀ ਕਰਤਾ?
ਹਾਂਜੀ।
ਇੱਥੇ ਜ਼ਮੀਨ ਹੈਗੀ ਤੁਹਾਡੀ?
ਹਾਂਜੀ, ਹੈਗੀ ਹੈ ਜੀ।
ਕਿੰਨੀ ਕੁ?
ਹੈਗੀ 3 ਕਿੱਲੇ।
ਅਭੀ ਘਰ ਵੀ ਆਦਾ ਹੈ?
ਹਾਂਜੀ।
ਨਹੀਂ, ਫਿਰ ਤੁਸੀਂ ਹੁਣ ਕੀ ਫੈਸਲਾ ਇਹ ਕਿਉਂ ਲਿਆ, ਕੀ ਕਿਹੜੀ ਮਜਬੂਰੀ ਚ ਆ ਕੇ ਫੈਸਲਾ ਲਿਆ?
ਫੈਸਲਾ ਬਸ ਪਾਣੀ ਦੇ ਡਰ ਕਰਕੇ ਜਾ ਰਹੇ ਹਾਂ।
ਲੇਕਿਨ ਪਾਣੀ ਡੇਢ ਮਹੀਨੇ ਤੋਂ ਲੱਥਾ ਨਹੀਂ ਤਾਂ ਕਰਕੇ?
ਨਹੀਂ, ਹਾਂਜੀ, ਘਟ ਜਾਂਦਾ ਫਿਰ ਵੱਧ ਜਾਂਦਾ ਜੀ।
ਪਾਣੀ ਦਾ ਰੌਲਾ ਪੈਂਦਾ ਹੈ, ਕਦੇ ਜੰਗ ਦਾ ਰੌਲਾ ਆ ਜਾਂਦਾ ਹੈ, ਇਸ ਕਰਕੇ ਬੱਚੇ ਦਾ ਭਵਿੱਖ ਖਰਾਬ ਹੋ ਰਿਹਾ ਹੈ।
ਹਾਂ। ਹਾਂ।
ਹਾਂਜੀ, ਇਸ ਕਰਕੇ ਅਸੀਂ ਰੈਂਟ ਦੇ ਕਮਰੇ ਲਏ ਆ, ਇਸ ਕਰਕੇ ਸ਼ਹਿਰ ਜਾ ਰਹੇ ਹਾਂ।
ਕਿੰਨੇ ਟਾਈਮ ਤੋਂ ਪਾਣੀ ਸੀਗਾ ਤੁਹਾਡੇ ਨਾਲ?
ਪਾਣੀ ਹੋ ਗਿਆ ਤਕਰੀਬਨ ਡੇਢ ਮਹੀਨਾ।
ਤੇ ਤੁਸੀਂ ਹੁਣ ਲੈ ਨਹੀਂ ਗਿਆ ਸੀਗਾ ਪਾਣੀ?
ਪਾਣੀ ਤਾਂ ਲੈ ਗਿਆ ਹੈ, ਬਟ ਫਿਰ ਵੀ ਨਾ, ਕਿਉਂਕਿ ਸਮੈਲ ਬਹੁਤ ਗੰਦੀ ਮਾਰਦੀ ਹੈ ਤੇ ਬੱਚਿਆਂ ਨੂੰ ਸਾਰੇ ਖਾਰਸ਼ ਹੋ ਗਈ ਪਿੰਡੇ ਤੇ।
ਹਾਂ।
ਹਾਂਜੀ, ਇਸ ਕਰਕੇ।
ਤੇ ਫਿਰ ਹੁਣ ਕੀ ਫੈਸਲਾ ਕੀ ਕੀਤਾ ਫਿਰ?
ਤੇ ਫੈਸਲਾ ਹੀ ਇਹੀ ਤਾਂ ਸਰਕਾਰ ਅੱਗੇ ਇਹੀ ਕੰਮ ਮੰਗਾਂਗੇ ਵੀ ਸਾਨੂੰ ਪਿੱਛੇ 5 ਮਰਲੇ ਜਗ੍ਹਾ ਦਿੱਤੀ ਜਾਵੇ, ਜਿਹੜਾ ਬੱਚਿਆਂ ਨੂੰ ਸਾਨੂੰ ਇੰਨਾ ਔਖਾ ਹੋਣਾ ਪੈਂਦਾ ਹੈ, ਜਿਹੜਾ ਸਮਾਨ ਟੁੱਟ ਭੱਜ ਜਾਂਦਾ ਹੈ ਰਸਤਿਆਂ ਵਿੱਚ ਹੀ, ਕਿਉਂਕਿ ਬੱਚਿਆਂ ਦੀ ਪੜ੍ਹਾਈ ਦੋ ਦੋ ਮਹੀਨੇ ਤੱਕ ਖਰਾਬ ਹੋ ਜਾਂਦੀ ਹੈ।
ਹੁਣ ਕਿਹੜਾ ਕਿਹੜਾ ਸਮਾਨ ਲੈ ਚੱਲੇ ਜੀ ਤੁਸੀਂ?
ਹਾਂਜੀ, ਮੈਂ ਉਹੀ ਲੈ ਕੇ ਜਾ ਰਿਹਾ ਜਿਹੜੇ ਵਰਤਣ ਵਾਲਾ।
ਸਾਰਾ ਸਮਾਨ ਕੱਢ ਲਿਆ ਤੁਸੀਂ?
ਹਾਂਜੀ, ਪਾਣੀ ਤਾਂ ਲੈ ਗਿਆ, ਬਟ ਫਿਰ ਵੀ ਨਾ, ਮੰਨ ਲਓ ਹਾਲੇ ਸੜਕਾਂ ਤਾਂ ਖਰਾਬ ਹੀ ਹੈ, ਇੱਕ ਮਹੀਨਾ ਬੱਚੇ ਫਿਰ ਪੜ੍ਹਾਈ ਨਹੀਂ ਹੋ ਸਕਦੀ।
ਅੱਛਾ।
ਹਾਂਜੀ, ਕੋਈ ਵਹੀਕਲ ਤਾਂ ਲੰਘ ਨਹੀਂ ਰਿਹਾ।
ਪਾਣੀ ਫਿਰ ਵੀ ਕਹਿੰਦੇ ਵੱਧ ਜਾਂਦਾ, ਵਿੱਚੋਂ ਆ ਜਾਂਦਾ।
ਹਾਂਜੀ, ਪਰਸੋਂ ਵੱਧ ਗਿਆ ਸੀਗਾ।
ਪਾਣੀ ਹੈਗਾ ਤੁਹਾਡੇ ਇਲਾਕੇ 'ਚ?
ਹਾਂਜੀ, ਹੈਗਾ ਹੈ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਤੇਜਾ ਰੋਹਿਲਾ।
ਕਿੰਨੇ ਬੱਚੇ ਨੇ, ਕਿਹੜੇ ਕਿਹੜੇ ਸਕੂਲ ਵਿੱਚ ਨੇ?
ਇੱਕ ਛੇਵੀਂ ਪੜ੍ਹਦਾ ਹੈ, ਦੂਸਰੀ ਕਲਾਸ ਪੜ੍ਹਦੀ ਕੁੜੀ।